ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਠੰਡ ਦਾ ਮੌਸਮ ਹੋ ਗਿਆ, ਨਵੰਬਰ ਦਾ ਮਹੀਨਾ ਚੜ੍ਹ ਗਿਆ, ਹਲਕੀ ਹਲਕੀ ਜਿਹੀ ਠੰਡ ਹੈਗੀ ਹੈ ਸਵੇਰੇ ਸ਼ਾਮ ਦੀ, ਹਨਾ। ਠੰਡ ਸ਼ੁਰੂਆਤ ਹੋ ਗਈ ਤਾਂ ਅੱਜ ਜਿਹੜੇ ਸੂਟ ਲੈ ਕੇ ਆਏ ਆ ਸਾਰੇ ਗਰਮ ਗਰਮ ਸੂਟ ਹੋਣਗੇ। ਪਸ਼ਮੀਨੇ ਦੇ ਸੂਟਸ ਰਹਿਣਗੇ, ਪਲੇਨ ਫੈਬਰਿਕ ਹੈ, ਪ੍ਰਿੰਟਡ ਨੇ ਜੀ। ਜਿਹੜਾ ਵੀ ਭੈਣ ਨੂੰ ਜਿਹੜਾ ਵੀ ਸੂਟ ਚੰਗਾ ਲੱਗਦਾ, ਤੁਸੀਂ ਉਹਦੀ ਫੋਟੋ ਖਿੱਚ ਲਿਓ। ਫੋਟੋ ਖਿੱਚ ਕੇ ਸਾਡੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਨੰਬਰ ਹੈਗਾ 9417710432। ਬਹੁਤ ਹੀ ਪਿਆਰੇ ਸੂਟਸ ਨੇ, ਬਹੁਤ ਸੋਹਣੇ ਸੂਟਸ ਨੇ। ਪਲੇਨ ਫੈਬਰਿਕ ਲੈ ਕੇ ਆਏ ਆ। ਪਲੇਨ ਫੈਬਰਿਕ ਨੂੰ ਤੁਸੀਂ ਆਪਦੇ ਹਿਸਾਬ ਨਾਲ ਕਢਾ ਸਕਦੇ ਹੋ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈਗੀ ਹੈ। ਕਲਰ ਸਾਡੇ ਕੋਲ ਇਹ ਹੈਗੇ ਨੇ, ਇਹਨਾਂ ਦੇ ਕਾਫੀ ਸਾਰੇ ਪੀਸਿਸ ਨੇ, ਸੇਮ ਸੇਮ ਪੀਸਿਸ ਅਵੇਲੇਬਲ ਨੇ। ਤੁਸੀਂ ਆਪਦੇ ਹਿਸਾਬ ਨਾਲ ਸਾਨੂੰ ਕਰ ਸਕਦੇ ਹੋ ਭੈਣੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਾਰੇ ਫੈਬਰਿਕਸ ਨੂੰ ਦੇਖ ਲਿਓ ਜੀ। ਪਹਿਲਾ ਹੈਗਾ ਜੀ ਵੁਲਨ ਪਸ਼ਮੀਨੇ ਦੇ ਉੱਤੇ ਹੈ, ਬਹੁਤ ਹੀ ਪਿਆਰਾ ਸ਼ੇਡ ਹੈ ਜੀ ਪੀਚ ਕਲਰ ਦਾ। ਪੀਚ ਕਲਰ ਦਾ ਇਹ ਫੈਬਰਿਕ ਹੈ, ਬਹੁਤ ਸੌਫਟ ਹੈ, ਨਿੱਘੇ ਨਿੱਘੇ ਜਿਹੇ ਅੱਗੇ ਹੁਣ ਤਾਂ ਨਿੱਘਸ ਜੀ ਦੀ ਜ਼ਰੂਰਤ ਲੱਗਦੀ ਹੈ, ਹਨਾ। ਠੰਡਾ ਜਿਹਾ ਮੌਸਮ ਹੋ ਗਿਆ ਤਾਂ ਨਿੱਘੇ ਨਿੱਘੇ ਜਿਹੇ ਸੂਟਾਂ ਨੂੰ ਚਾਹੀਦਾ। ਪਲੇਨ ਫੈਬਰਿਕ ਹੈ, ਤੁਸੀਂ ਇਹਨੂੰ ਕਿਸੇ ਵੀ ਰੰਗ ਤੇ ਕਿਸੇ ਵੀ ਕਢਾਈ ਦੇ ਹਿਸਾਬ ਨਾਲ ਤਿਆਰ ਕਰਵਾ ਸਕਦੇ ਹੋ। ਡਿਜ਼ਾਈਨ ਤੁਸੀਂ ਸਾਡੇ ਵੀ ਚੱਕ ਸਕਦੇ ਹੋ ਜਿਹੜੇ ਅਸੀਂ ਐਮਬ੍ਰੋਇਡਰੀਜ਼ ਦੇ ਦਿੱਤੇ ਹੋਏ ਨੇ, ਜਾਂ ਤੁਸੀਂ ਕੋਈ ਆਪਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਆਪਦਾ ਵੀ ਹੋ ਜਾਊਗਾ। ਕਈ ਵਾਰ ਐ ਹੁੰਦਾ ਕਿ ਤੁਹਾਡੇ ਕੋਲੇ ਦੁਪੱਟੇ ਪਏ ਹੁੰਦੇ ਨੇ, ਆਪਣੇ ਸਾਰਿਆਂ ਕੋਲੇ ਦੁਪੱਟੇ ਪਏ ਹੁੰਦੇ ਨੇ, ਉਹਨਾਂ ਦੁਪੱਟਿਆਂ ਨੂੰ ਆਪਾਂ ਯੂਜ਼ ਕਰ ਲੈਂਦੇ ਹਾਂ ਸਰਦੀਆਂ 'ਚ ਤਾਂ ਖਾਸ ਕਰਕੇ, ਹਨਾ। ਸਰਦੀਆਂ ਵਾਲੇ ਸੂਟਾਂ ਤੇ ਪਲੇਨ ਦੁਪੱਟੇ ਪਏ ਹੁੰਦੇ ਨੇ, ਟਾਈ ਐਂਡ ਡਾਈ ਦੇ ਦੁਪੱਟੇ ਪਏ ਹੁੰਦੇ ਨੇ, ਉਹਨਾਂ ਦੇ ਨਾਲ ਤੁਸੀਂ ਸੇਮ ਐਮਬ੍ਰੋਇਡਰੀ ਕਰਾ ਸਕਦੇ ਹੋ ਕੰਟਰਾਸਟਡ। ਇਹਦੇ ਨਾਲ ਸੇਮ ਕਲਰ ਤੇ ਕਰਾਉਂਗੇ ਤਾਂ ਸੇਮ ਵੀ ਬਹੁਤ ਸੋਹਣੀ ਲੱਗੂਗੀ। ਜੇ ਤੁਸੀਂ ਕੋਈ ਕੰਟਰਾਸਟਡ ਜਿਹੜਾ ਤੁਹਾਨੂੰ ਲੱਗਦਾ ਕਿ ਇਹਦੇ ਤੇ ਚੱਲ ਜੇ, ਉਹ ਵੀ ਤੁਸੀਂ ਉਸ ਦੁਪੱਟੇ ਦੀ ਵੀ ਸਾਨੂੰ ਪਿਕਚਰ ਦੇ ਕੇ, ਕਲਰ ਦੇ ਕੇ ਆਪਦਾ ਸੂਟ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ। ਪ੍ਰਾਈਸ ਇਸ ਦੀ 750 ਰਹੂਗੀ। ਗਰਮ ਪਸ਼ਮੀਨੇ ਦਾ ਸੂਟ ਰਹੂਗਾ ਜੀ। ਕਾਸਟ ਇਸ ਸੂਟ ਦੀ 750 ਹੈ। ਜੈਨੂਅਨ ਰੇਟ ਤੇ ਨੇ, ਬਹੁਤ ਰੀਜ਼ਨੇਬਲ ਰੇਟ ਤੇ ਸੂਟ ਲੈ ਕੇ ਆਏ ਆ ਸਾਰੇ। ਅਗਲਾ ਸੂਟ ਹੈ ਜੀ, ਇਹ ਬੜਾ ਸੋਹਣਾ ਪਰਪਲ ਜਿਹਾ ਸ਼ੇਡ ਹੈ, ਪਰਪਲ ਜਿਹਾ ਸ਼ੇਡ ਹੈ ਜੀ, ਬਲੈਕਿਸ਼ ਜਿਹੇ ਟੋਨ ਤੇ, ਕਲਾਹੇ ਜਿਹੇ ਰੰਗ ਤੇ ਹੈ। ਰੇਟ ਇਹਦਾ ਵੀ 750 ਰਹੂਗਾ ਜੀ, 750 ਰਹੂਗਾ। ਗਰਮ ਪਸ਼ਮੀਨੇ ਦਾ ਇਹ ਸੂਟ ਹੈ ਜੀ, ਬਹੁਤ ਹੀ ਪਿਆਰਾ। ਪਣਾ ਇਹਨਾਂ ਦਾ ਨਾਰਮਲ ਰਹੂਗਾ, 5 ਮੀਟਰ ਦਾ ਕੱਟ ਆਊਗਾ, ਪਣਾ ਨਾਰਮਲ ਰਹੂਗਾ। ਜਿਵੇਂ ਇਸ ਸੂਟ ਦੇ ਉੱਤੇ ਤੁਸੀਂ ਬੇਬੀ ਪਿੰਕ ਬੜਾ ਸੋਹਣਾ ਲੱਗਦਾ, ਪੀਚ ਬੜਾ ਸੋਹਣਾ ਲੱਗਦਾ। ਕਈ ਭੈਣਾਂ ਕੋਲ ਆਪਣੇ ਕੋਲ ਪਿੰਕ ਪੀਚ ਦੁਪੱਟੇ ਹੁੰਦੇ ਨੇ, ਤਾਂ ਆਪਾਂ ਪਿੰਕ ਪੀਚ ਦੇ ਨਾਲ ਇਹਦੇ ਤੇ ਪਿਸਤਾ ਕਲਰ, ਲਾਈਟ ਪੈਰਟ ਜਿਹਾ ਕਲਰ ਬੜਾ ਸੋਹਣਾ ਲੱਗੂ। ਕੋਈ ਸਕਿਨ ਕਰੀਮ ਦੁਪੱਟਾ ਪਿਆ ਤਾਂ ਉਸ ਰੰਗ ਦੀ ਵੀ ਕਢਾਈ ਕਢਾ ਸਕਦੇ ਹੋ, ਉਹ ਵੀ ਬਹੁਤ ਸੋਹਣਾ ਲੱਗਦਾ ਹੈ, ਹਨਾ। ਦੁਪੱਟਾ ਜੇ ਕੋਈ ਮਜੰਟਾ ਹੋਰ ਰੰਗ ਦੇ ਐਡ ਔਨ ਕਰਾਉਣਾ ਚਾਹੁੰਦੇ ਹੋ, ਸਿੰਗਲ ਧਾਗੇ ਤੇ ਵੀ ਬੜੇ ਸੋਹਣੇ ਸੂਟ ਬਣ ਕੇ ਉੱਭਰਦੇ ਨੇ। ਤੁਸੀਂ ਦੇਖੇ ਨੇ ਸਾਡੀਆਂ ਵੀਡੀਓਜ਼ 'ਚ। ਉਸੇ ਤਰੀਕੇ ਨਾਲ ਤੁਸੀਂ ਆਪਦੇ ਦੁਪੱਟਿਆਂ ਤੇ ਥੋੜਾ ਜਿਹਾ ਝਾਤ ਮਾਰੋ, ਝਾਤ ਮਾਰ ਕੇ ਉਸੇ ਹਿਸਾਬ ਨਾਲ ਸਾਥੋਂ ਤਿਆਰ ਕਰਵਾ ਸਕਦੇ ਹੋ ਜੀ। ਕੋਈ ਫਰੈਸ਼ ਦੁਪੱਟੇ ਨਾਲ ਕਰਾਉਣਾ ਤਾਂ ਫਰੈਸ਼ ਨਾਲ ਵੀ ਹੋ ਸਕਦਾ।
ਅਗਲਾ ਵੀ ਬੜਾ ਸੋਹਣਾ ਸ਼ੇਡ ਹੈ ਜੀ, ਬਹੁਤ ਹੀ ਪਿਆਰਾ ਸ਼ੇਡ ਰਹੂਗਾ। ਸੌਫਟ ਹੈ, ਗਰਮ ਪਸ਼ਮੀਨਾ ਹੈ। ਕਲਰ ਇਹ ਲਾਈਕ ਨਾ ਤਾਂ ਇਹ ਜਾਮਣੀ ਹੈ, ਨਾ ਇਹ ਪਿੰਕ ਹੈ, ਨਾ ਤਾਂ ਜਾਮਣੀ ਹੈ ਜੀ, ਨਾ ਹੀ ਇਹ ਪਿੰਕ ਹੈ। ਕਲਰ ਬੜਾ ਸੋਹਣਾ ਹੈ, ਹਨਾ, ਬਹੁਤ ਹੀ ਪਿਆਰਾ ਹੈ। ਤੁਸੀਂ ਇਹਦੇ ਤੇ ਵੀ ਕੋਈ ਵੀ ਆਪਦੇ ਹਿਸਾਬ ਨਾਲ ਕਰ ਸਕਦੇ ਹੋ। ਚੌਥਾ ਰੰਗ ਹੈ ਜਿਹੜਾ ਸਾਡੇ ਕੋਲੇ ਬੋਟਲ ਗ੍ਰੀਨ ਹੈ ਜੀ, ਬੋਟਲ ਗ੍ਰੀਨ ਹੈ। ਬੋਟਲ ਗ੍ਰੀਨ ਤੇ ਵੀ peach, pink, red, orange, skin, ਇਹਦੇ ਤੇ ਸਾਰੇ ਕਲਰ ਮਿਕਸ ਹੋ ਜਾਂਦੇ ਨੇ। ਇਹ ਆਲੂ ਵਾਂਗੂ, ਜਿਵੇਂ ਆਲੂ ਹਰ ਇੱਕ ਸਬਜ਼ੀ 'ਚ ਮਿਕਸ ਹੋ ਜਾਂਦਾ ਹੈ, ਬੋਟਲ ਗ੍ਰੀਨ ਕਲਰ ਹਰ ਇੱਕ ਨਾਲ ਮਿਕਸ ਹੋ ਜਾਂਦਾ ਹੈ, ਸਾਰੇ ਸ਼ੇਡਸ ਚਲੇ ਜਾਂਦੇ ਨੇ। ਪਰਪਲ ਬੜਾ ਸੋਹਣਾ ਲੱਗਦਾ ਹੈ, ਮਜੰਟਾ ਰਾਣੀ ਬੜਾ ਸੋਹਣਾ ਲੱਗੂਗਾ ਇਹਦੇ ਤੇ, ਸਕਿਨ ਕਰੀਮ ਜਿਹਾ ਬੜਾ ਸੋਹਣਾ ਲੱਗਦਾ ਇਹਦੇ ਤੇ, ਪਿੰਕ, ਪੀਚ, ਕੋਈ ਵੀ ਕੰਬੀਨੇਸ਼ਨ, ਕੋਈ ਵੀ ਟੋਨ ਹੋਵੇ ਉਹਨਾਂ ਸੂਟਾਂ ਦੇ ਤੁਸੀਂ ਇਸ ਤੇ ਰੰਗ ਕਰਾ ਸਕਦੇ ਹੋ। ਨਹੀਂ ਸੇਮ ਧਾਗੇ ਦਾ ਕਰਾਉਣਾ ਤਾਂ ਸੇਮ ਹੋ ਜੂ। ਜੇ ਤੁਹਾਡੇ ਕੋਲ ਬੋਟਲ ਗ੍ਰੀਨ ਪਿਆ, ਬੋਟਲ ਗ੍ਰੀਨ ਦਾ ਧਾਗੇ ਦਾ ਵੀ ਹੋ ਸਕਦਾ ਹੈ। ਫਿਰੋਜ਼ੀ ਬੜਾ ਸੋਹਣਾ ਲੱਗੂਗਾ, ਫਿਰੋਜ਼ੀ ਐਂਡ ਬੋਟਲ ਗ੍ਰੀਨ the combination ਬਹੁਤ ਸੋਹਣਾ ਲੱਗਦਾ ਹੈ, ਹਨਾ। ਪਾਕਟਸ ਵਾਲੇ ਬਣਾਉਣਾ ਚਾਹੁੰਦੇ ਹੋ, ਕਾਫਤਾਨ ਬਣਾਉਣਾ ਚਾਹੁੰਦੇ ਹੋ, ਜਿਹੜਾ ਵੀ ਕੁਝ ਬਣਾਉਣਾ ਤੁਸੀਂ ਉਸੇ ਅਕੋਰਡਿੰਗ ਅਸੀਂ ਸਟਿਚਿੰਗ ਪ੍ਰੋਵਾਈਡ ਕਰਦੇ ਹਾਂ। ਸਾਰੀਆਂ ਭੈਣਾਂ ਨੂੰ ਪਤਾ ਹੈ ਸਟਿਚਿੰਗ ਹੈਗੀ ਹੈ ਜੀ, ਸਾਨੂੰ ਟਾਈਮ ਥੋੜਾ ਚਾਹੀਦਾ, ਡਿਜ਼ਾਈਨਿੰਗ ਅਸੀਂ ਤੁਹਾਨੂੰ ਕੁਝ ਵਧੀਆ ਬਣਾ ਕੇ ਦੇਵਾਂਗੇ। ਅਗਲਾ ਸੂਟ ਹੈ ਜੀ, ਪ੍ਰਿੰਟਡ ਨੇ। ਇਹ ਪੀਸਿਸ ਸਾਡੇ ਕੋਲੇ ਕਾਫੀ ਸਾਰੇ ਅਵੇਲੇਬਲ ਨੇ। ਜਿਹੜੀ ਭੈਣ ਨੂੰ ਜਿਹੜਾ ਵੀ ਸੂਟ ਚੰਗਾ ਲੱਗਦਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਪਹਿਲਾ ਇਹ ਸ਼ਰਟ ਪੀਸ ਹੈ ਜੀ, ਬਹੁਤ ਸੋਹਣਾ ਸ਼ਰਟ ਪੀਸ ਹੈ ਜੀ, ਪਸ਼ਮੀਨੇ ਦੇ ਉੱਤੇ ਹੈ। ਇਟਾਲੀਅਨ ਵੂਲ ਦਾ ਇਹ ਫੈਬਰਿਕ ਹੈ ਜੀ। ਸਟੈਂਪਿੰਗ ਤੁਸੀਂ ਚੈੱਕ ਕਰ ਸਕਦੇ ਹੋ, ਇਟਾਲੀਅਨ ਕਾਟਨ ਵੂਲ ਦਾ ਹੈ ਨਾ। ਤੇ ਲਾਈਕ ਇਹ ਕੰਪਨੀ ਹੈਗੀ ਹੈ, ਆਹ ਇਹਨਾਂ ਦਾ ਮਿਲਦਾ ਕੰਪਨੀ ਦਾ ਹੈਗਾ। ਪਸ਼ਮੀਨੇ ਦਾ ਇਹ ਸੂਟ ਹੈ, ਪ੍ਰਿੰਟਿੰਗ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਫਲੋਰਲ ਜਿਹੀ ਹੈ, ਬਹੁਤ ਪਿਆਰੀ ਹੈ। ਤੇ ਇਹਦੇ ਉੱਤੇ ਆਰੀ ਦਾ ਕੰਮ ਹੋਇਆ ਹੋਇਆ ਹੈ, ਆਹ ਸਾਰਾ ਆਰੀ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਰੇਂਜ 'ਚ ਹੈ। ਬਾਟਮ ਇਹਦਾ ਕੰਟਰਾਸਟਡ ਹੈ ਜੀ, ਬਾਟਮ ਪਲੇਨ ਹੈ, ਸਕਿਨ ਰਹੂਗਾ ਸੈਲਫ ਬੇਸ ਦੇ ਉੱਤੇ। ਜਿਹੜਾ ਆਪਾਂ ਗੋਲਡਨ ਬਾਟਮ ਕਹਿ ਸਕਦੇ ਆ ਨਾ, ਖਾਕੀ ਦਾ, ਉਹੇ ਜਿਹਾ ਇਸੇ ਦਾ ਹੀ ਸੈਲਫ ਰਹੂਗਾ ਇਹਦੇ ਉੱਤੇ। ਬਹੁਤ ਸੋਹਣਾ ਇਹ ਸੂਟ ਹੈ। ਆਰੀ ਦਾ ਸਾਰੀ ਸ਼ਰਟ ਦੇ ਉੱਤੇ ਕੰਮ ਰਹੂਗਾ, ਬਾਟਮ ਪਲੇਨ ਰਹੂਗਾ, ਸੈਲਫ ਰਹੂਗਾ। ਇਹਨਾਂ ਦੇ ਵਿੱਚ ਤਿੰਨ ਰੰਗ ਨੇ, ਤਿੰਨਾਂ ਰੰਗਾਂ ਚੋਂ ਤੁਸੀਂ ਸਾਥੋਂ ਕੋਈ ਵੀ ਪਿਕ ਕਰ ਸਕਦੇ ਹੋ। ਸੂਟ ਸਾਡੇ ਕੋਲ ਇਹਨਾਂ ਦੇ ਕਾਫੀ ਹੈਗੇ ਨੇ, ਤਾਂ ਤੁਸੀਂ ਆਪਦੇ ਹਿਸਾਬ ਨਾਲ ਉਹ ਕਰ ਸਕਦੇ ਹੋ। ਹੁਣ ਤੋਂ ਸਟਿਚ ਕਰਵਾਓਗੇ ਤਾਂ ਠੰਡ ਤੱਕ ਤਿਆਰ ਹੋ ਜਾਣਗੇ, ਕਿਉਂਕਿ ਹਲਕੀ ਹਲਕੀ ਠੰਡ ਸ਼ੁਰੂ ਹੋ ਗਈ ਹੈ ਨਾ, ਅੱਗੇ ਜ਼ਰੂਰਤ ਹੈ, ਫਿਰ ਇੱਕੋ ਦਮ ਠੰਡ ਪੈਂਦੀ ਹੈ ਤਾਂ ਇੱਕੋ ਦਮ ਸੂਟ ਚਾਹੀਦੇ ਹੁੰਦੇ ਨੇ। ਤਾਂ ਹੁਣ ਤੁਸੀਂ ਇਹਨਾਂ ਨੂੰ ਆਰਡਰ ਦੇ ਕੇ ਸਟਿਚ ਕਰਵਾ ਸਕਦੇ ਹੋ। ਅਗਲਾ ਇਹਦੇ ਵਿੱਚ ਜਿਹੜਾ ਸ਼ੇਡ ਹੈ ਜੀ, ਉਹ ਪਿਸਤਾ ਹੈ, ਸੌਰੀ, ਸੀ ਗ੍ਰੀਨ ਜਿਹਾ, ਸੀ ਗ੍ਰੀਨ ਜਿਹਾ ਰੰਗ ਹੈ। ਮੈਂ ਸਾਰੇ ਸ਼ੇਡਸ ਤੁਹਾਨੂੰ ਕੱਲੇ ਕੱਲੇ ਦਿਖਾ ਦਿੰਨੀ ਆ। ਆਹ ਵਾਲਾ ਸ਼ੇਡ ਹੈ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਸ਼ੇਡ ਹੈ। ਸੈਲਫ ਤੁਸੀਂ ਦੇਖ ਸਕਦੇ ਹੋ, ਜਿਹੜਾ ਸ਼ਰਟ ਦੇ ਵਿੱਚ ਸੈਲਫ ਹੈ ਨਾ, ਉਸੇ ਸੈਲਫ ਨੂੰ ਹੀ ਕੀਤਾ ਗਿਆ ਹੈ ਸੀ ਗ੍ਰੀਨ ਦੇ ਉੱਤੇ। ਤੇ ਆਹ ਇਹਦੀ ਸ਼ਰਟ ਰਹੂਗੀ, ਆਹ ਇਹਦੀ ਸ਼ਰਟ ਰਹੂਗੀ। ਬਹੁਤ ਸੋਹਣੀ ਇਹ ਸ਼ਰਟ ਹੈ, ਬਹੁਤ ਹੀ ਪਿਆਰੀ।
ਫੈਬਰਿਕ ਬਹੁਤ ਸੋਹਣਾ ਹੈ, ਕਲਰ ਬੜੇ ਸੋਹਣੇ ਉੱਠ ਕੇ ਉੱਠ ਕੇ ਆਉਂਦੇ ਨੇ, ਹਨਾ। ਦੁਪੱਟਿਆਂ ਤੇ ਸਟਿਚਿੰਗ 'ਚ ਵੀ ਕੁਝ ਵਧੀਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਇਹਨਾਂ ਸੂਟਾਂ ਤੇ ਤੁਸੀਂ ਦੁਪੱਟੇ ਆਪਦੇ ਹਿਸਾਬ ਨਾਲ ਯੂਜ਼ ਕਰ ਸਕਦੇ ਹੋ, ਚਨੌਨ ਦੇ, ਪਸ਼ਮੀਨੇ ਦੇ, ਲਾਈਕ ਫਿਰ ਮਸਲੀਨ ਦੇ। ਅਗਲਾ ਹੈਗਾ ਜੀ peach colour, pink, sorry, pink colour. ਅਗਲਾ ਸ਼ੇਡ ਜਿਹੜਾ ਹੈਗਾ ਪਿੰਕ ਕਲਰ ਹੈ, ਉਹਦਾ ਵੀ ਬਾਟਮ ਬਿਲਕੁਲ ਸੈਲਫ ਹੈ ਜੀ। ਕੰਪਨੀ ਤਿੰਨਾਂ ਦੀ ਸੇਮ ਰਹੂਗੀ। ਸੂਟ ਸਾਰੇ ਕੋਲ ਕਾਫੀ ਕੁਆਲਿਟੀਜ਼ 'ਚ ਹੈਗੇ ਨੇ, ਕੁਆਂਟੀਟੀ 'ਚ ਹੈਗੇ ਨੇ। ਆਹ ਇਹਦਾ ਸ਼ਰਟ ਪੀਸ ਹੈ। ਬਹੁਤ ਹੀ ਪਿਆਰੇ ਤਿੰਨੇ ਰੰਗ ਨੇ। ਤੁਸੀਂ ਦੇਖੋ ਇਹਨਾਂ ਦਾ ਫਲੋ ਤੇ ਫੈਬਰਿਕ ਬੜਾ ਸੋਹਣਾ ਹੈ, ਹਨਾ। ਜਾਂ ਸਟਿਚਿੰਗ 'ਚ ਕੁਝ ਜਾਂਦਾ ਤਾਂ ਬਹੁਤ ਸੋਹਣਾ ਉੱਭਰ ਕੇ ਆਊਗਾ। ਬੇਬੀ ਪਿੰਕ ਪਿੰਕ ਦਾ ਦੁਪੱਟਾ ਹੋਊਗਾ, ਇਹਦੀ ਕੋਈ ਲੇਸਿੰਗ 'ਚ, ਸਟਿਚਿੰਗ 'ਚ ਡਿਜ਼ਾਈਨਿੰਗ ਕੀਤੀ ਜਾਊਗੀ, ਬਹੁਤ ਸੋਹਣਾ ਲੱਗੂਗਾ। ਕੁਝ ਵੀ ਨਾ ਕਰੋ ਤਾਂ ਸਿੰਪਲ ਕੁੜਤੀ ਨੈਕ ਬਣਾ ਲਓ। ਸਰਦੀਆਂ 'ਚ ਕੁੜਤੀਆਂ ਨੈਕ ਹੀ ਬੜੇ ਸੋਹਣੇ ਲੱਗਦੇ ਨੇ। ਕੁਝ ਵੀ ਨਾ ਕਰੋ, ਹਨਾ, ਉਹ ਵੀ ਬਹੁਤ ਪਿਆਰਾ ਲੱਗਦਾ ਹੈ। ਉਮੀਦ ਕਰਦੀ ਹਾਂ ਜਿਹੜੇ ਸੂਟਸ ਲੈ ਕੇ ਆਏ ਆ ਤੁਹਾਨੂੰ ਚੰਗੇ ਲੱਗੇ ਨੇ। ਇੱਕ ਗੁਰਪੁਰਬ ਵਾਲੇ ਦਿਨ ਆਪਾਂ ਡਰਾਅ ਕੱਢ ਰਹੇ ਹਾਂ, ਤਾਂ ਸਾਰੀਆਂ ਭੈਣਾਂ ਨੂੰ ਮੈਂ ਟਾਈਮ ਦੱਸਦਾ। ਤੁਹਾਨੂੰ ਸਾਰਿਆਂ ਨੂੰ ਆਈਡੀਆ ਤਾਂ ਹੈਗਾ ਕਿ ਆਪਾਂ ਡਰਾਅ ਕੱਢ ਰਹੇ ਹਾਂ। ਜਿਹੜੀਆਂ ਭੈਣਾਂ ਹੁਣ ਤੱਕ ਸ਼ਾਪਿੰਗ ਕੀਤੀ ਹੈ ਜਾਂ ਕਰ ਚੁੱਕੀਆਂ ਨੇ, ਉਹਨਾਂ ਭੈਣਾਂ ਦੇ ਨਾਮ ਇਨਕਲੂਡ ਕਰਾਂਗੇ, ਜਾਂ ਸਾਡੇ ਨਾਲ ਜਿਹੜੀਆਂ ਐਕਟਿਵ ਨੇ ਸੋਸ਼ਲ ਮੀਡੀਆ ਤੇ, YouTube ਤੇ ਸਾਡੇ ਨਾਲ ਐਕਟਿਵ ਨੇ, ਕਮੈਂਟ ਬਾਕਸ 'ਚ ਕਮੈਂਟ ਪਾਸਿਸ ਕਰਦੀਆਂ ਨੇ ਜਾਂ ਸਾਡੇ ਸਟੇਟਸ ਸ਼ੇਅਰ ਕਰ ਰਹੀਆਂ ਨੇ, ਉਹਨਾਂ ਭੈਣਾਂ ਦੇ ਨਾਮ ਇਨਕਲੂਡ ਕੀਤੇ ਜਾਣਗੇ ਜੀ। ਡਰਾਅ ਕੱਢਿਆ ਜਾਊਗਾ, ਤਿੰਨ ਸੂਟ ਰਹਿਣਗੇ, ਗਰਮ ਰਹਿਣਗੇ ਜੀ। ਸੌਰੀ, 11-1100 ਦੀ ਮਿਨੀਮਮ ਪ੍ਰਾਈਸ ਰਹੂਗੀ ਤੇ ਟਾਈਮ ਹੈਗਾ ਜੀ ਜਿਹੜਾ ਡਰਾਅ ਕੱਢਾਂਗੇ 12 ਵਜੇ। 12 ਵਜੇ ਲਾਈਵ ਹੋਵਾਂਗੇ, ਤੁਹਾਡੇ ਸਾਹਮਣੇ ਪਰਚੀਆਂ ਬਣਾਵਾਂਗੇ। ਤਾਂ ਸਾਰੀਆਂ ਭੈਣਾਂ ਪਲੀਜ਼ ਜੁੜਿਓ, ਲਾਈਵ 'ਚ ਜੁੜਿਓ ਤੇ ਆਪਦੇ ਨਾਮ ਮੈਂਸ਼ਨ ਕਰਦੇ ਰਹਿਓ। ਅਸੀਂ ਇਸ ਟਾਈਮ ਤੁਹਾਡੀ ਪਰਚੀ ਬਣਾ ਕੇ ਨਾਲ ਦੀ ਨਾਲ ਉਸੇ ਦੇ ਵਿੱਚ ਬਾਸਕਟ 'ਚ ਪਾਵਾਂਗੇ। ਤੁਹਾਡੇ ਸਾਹਮਣੇ ਹੀ ਤੁਹਾਡੀ ਨਾਮ ਦੀ ਪਰਚੀ ਬਣਾਵਾਂਗੇ। ਤਾਂ ਸਾਰੀਆਂ ਭੈਣਾਂ ਆਪਦੀਆਂ ਲਾਈਵ ਹੋ ਕੇ 12 ਵਜੇ ਸਾਡੇ ਨਾਲ ਜੁੜ ਜਿਓ। ਕਮੈਂਟ ਬਾਕਸ 'ਚ ਜਾ ਕੇ ਆਪਦੇ ਆਪਦੇ ਨਾਮ ਲਿਖਾਈ ਚੱਲਿਓ ਜੀ, ਤੇ ਪਰਚੀਆਂ ਤੁਹਾਡੇ ਸਾਹਮਣੇ ਬਣਾਵਾਂਗੇ ਤੇ ਤੁਹਾਡੇ ਸਾਹਮਣੇ ਹੀ ਡਰਾਅ ਕੱਢਾਂਗੇ, ਠੀਕ ਹੈ। ਤਾਂ ਉਮੀਦ ਕਰਦੀ ਹਾਂ ਸਾਰੀਆਂ ਭੈਣਾਂ ਹੈਲਪ ਕਰਦੀਆਂ ਆਣਗੇ, ਹਨਾ। ਤੇ ਸਭ ਨੂੰ ਜਿਹੜੀ ਭੈਣ ਦੀ ਕਿਸਮਤ 'ਚ ਜਿਹੜੇ ਸੋਹਣੇ ਸੋਹਣੇ ਸੂਟਸ ਨੇ ਤਾਂ ਉਹ ਵੀ ਹੈ। ਜਿਹੜੀਆਂ ਭੈਣਾਂ ਨੇ ਸਾਡੇ ਨਾਲ ਹੈਲਪ ਕੀਤੀ ਸਾਨੂੰ ਸੈਟਲ ਕਰਨ ਨੂੰ ਤੇ ਆਪ ਵੀ ਉਹਨਾਂ ਨੂੰ ਕੁਛ ਨਾ ਕੁਛ ਵਧੀਆ, ਸਾਡੀ ਕੋਸ਼ਿਸ਼ ਰਹਿੰਦੀ ਹੈ ਵਧੀਆ ਹੀ ਪ੍ਰੋਵਾਈਡ ਕਰੀਏ। ਚਲੋ ਜੀ, ਫਿਰ ਮਿਲਦੇ ਹਾਂ ਕੱਲ ਨੂੰ ਕੁਛ ਨਵੇਂ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ।